ਕੀ ਹਾਲ ਚਾਲ ਬਾਈ ਸਾਰੇ ਭਰਾਵਾਂ ਦਾ? Sharma Tractor SaleTalwandi Sabo ਤੇ ਬਾਈ ਸਵਾਗਤ ਆ। ਅੱਜ ਤੁਹਾਨੂੰ ਬਾਈ ਇੱਕ ਜਮਾਂ ਹੀ ਛੋਟੇ ਜਿਹੇ ਮੁੱਲ ਦਾ ਜਾਇਜ਼ ਰੇਟ 'ਚ ਫੋਰਡ ਦਿਖਾਵਾਂਗੇ ਛੱਤੀ ਸੌ ਬਾਈ। ਤੇ ਵੱਧ ਤੋਂ ਵੱਧ ਭਰਾ ਬਾਈ ਆਪਣੇ ਚੈਨਲ ਨਾਲ ਜੁੜ ਜਾਓ ਤਾਂ ਕਿ ਤੁਹਾਨੂੰ ਨਵੇਂ ਤੋਂ ਨਵਾਂ ਟਰੈਕਟਰ ਦਿਖਾਇਆ ਕਰਾਂਗੇ ਆਪਾਂ। ਜਦੋਂ ਵੀ ਕੋਈ ਟਰੈਕਟਰ ਆਇਆ ਕਰੂ, ਆਪਾਂ ਆਪਣੇ ਚੈਨਲ ਤੇ ਪਾਇਆ ਕਰਾਂਗੇ। ਤੇ ਜੁੜ ਜਾਓ ਚੈਨਲ ਨਾਲ ਬਾਈ, ਵੱਧ ਤੋਂ ਵੱਧ ਸ਼ੇਅਰ ਕਰੋ। ਟਰੈਕਟਰ ਦਿਖਾ ਦੇ, ਉਨਾਨਵੇਂ ਮਾਡਲ ਆ ਇਹ, ਸ਼ੋਅ ਦੇ ਹਲਕੀ ਫੁਲਕੀ ਟਚਿੰਗ ਹੋਈ ਆ ਬਾਈ। ਟਾਇਰ ਟਰੈਕਟਰ ਦੇ ਚਾਰੇ ਤਾਜ਼ੇ ਆ, ਮੂਹਰਲੇ ਬੀਫਾ ਕੰਪਨੀ ਦੇ ਹੈਗੇ ਜਮਾਂ ਤਾਜ਼ੇ, ਮਗਰਲੇ ਹੈਗੇ ਸੀਏਟ ਦੇ ਤੇਰਾਂ ਛੇ ਅਠਾਈ ਦੇ ਬਾਈ। ਟਰੈਕਟਰ ਨੰਬਰ ਨੰਬਰ ਨਾਲ ਚੈੱਕ ਕਰਾ ਦੇ ਬਾਈ, ਐ ਜਮਾਂ ਸਾਫ਼ ਹੈ, ਗਲਿਆ ਫਲਿਆ ਕਿਤੋਂ ਵੀ ਨਹੀਂ ਗਾ। ਛਤਰੀ ਟਰੈਕਟਰ ਦੇ ਨਵੀਂ ਲੱਗੀ ਹੋਈ ਆ ਹੁੱਡ ਵਾਲੀ, ਹੁੱਕ, ਡੰਡਾ, ਫੱਟੀ, ਸਮਾਨ ਸਾਰਾ ਨਾਲ ਆ ਟਰੈਕਟਰ ਦੇ। ਠੀਕ ਆ ਬਾਈ। ਤੇ ਬੈਟਰੀ ਬੂਟਰੀ ਚੰਗੀ ਆ ਟਰੈਕਟਰ ਤੇ, ਚੈੱਕ ਕਰਾ ਦੇ ਮਾੜਾ ਜਿਹਾ, ਉਰੇ ਲਿਆ ਜਾ। ਜੱਕੇ ਤੋਂ ਲੀਕ ਸ਼ੀਕ ਦੀ ਪ੍ਰੋਬਲਮ ਨਹੀਂ ਯਾਰ, ਐਂ ਜਮਾਂ ਸੁੱਕਾ ਰਹੂਗਾ। ਚੈੱਕ ਕਰਾ ਚੀਜ਼ਾਂ ਚ ਲਿਆ ਉਰੇ। ਜ਼ਿੰਮੇਵਾਰੀ ਆ ਟਰੈਕਟਰ ਦੀ, ਚਾਹੇ ਬਾਈ ਵਾਹ ਕੇ ਲੈ ਜਾਓ ਯਾਰ, ਹੋਰ ਦੱਸੋ।
ਠੀਕ।
ਠੀਕ ਹੈ ਜੀ। ਹਰਿਆਣਾ ਨੰਬਰ ਆ ਗਿਆ ਬਾਈ, ਇਹ ਨਾ ਹੁੰਦਾ ਨਹੀਂ ਇਹ ਬਾਈ, ਐਫੀ ਤੇ ਚੱਲੂਗਾ ਇਹ।
ਠੀਕ।
ਤੇ ਲਾਈਟਾਂ ਲੂਟਾਂ ਟਰੈਕਟਰ ਦੀਆਂ ਨਾਲ ਦੀਆਂ ਪਈਆਂ ਜਿਹੜੀਆਂ ਆਈਆਂ ਗਈਆਂ, ਮੈਂ ਉੱਪਰ ਦਿਖਾ ਦੇ, ਚੰਗਾ ਲੱਗਿਆ, ਜਾਲੀ ਜੂਲੀ ਵਧੀਆ ਪਈ।
ਠੀਕ। ਠੀਕ ਹੈ।
ਕਹਿਣ ਦਾ ਭਾਵ ਆਸ਼ੇ ਦੇ ਰੇਟ ਦਾ ਯਾਰ ਕੋਈ ਆਸ਼ਾ ਨਹੀਂ ਦਿੰਦਾ ਤੁਹਾਨੂੰ ਇੰਨੇ ਦਾ, ਇੰਨੇ ਟਾਇਰਾਂ 'ਚ। ਕਿਉਂ ਛੱਤੀ ਸੈਂਤੀ ਹਜ਼ਾਰ ਦੇ ਤਾਂ ਬਾਈ ਇਹਦੇ ਚਾਰੇ ਟਾਇਰ ਹੀ ਹੋ ਗਏ। ਠੀਕ ਆ ਬਾਈ। ਤੇ ਟਰੈਕਟਰ ਦਾ ਰੇਟ ਚੈੱਕ ਕਰਾ ਦੇ ਹੁਣ ਕਰਾ ਮਾੜਾ ਜਿਹਾ। ਇੱਕ ਲੱਖ ਤੇ ਪੰਤਾਲੀ ਹਜ਼ਾਰ ਹੋ ਗਿਆ ਰੇਟ ਟਰੈਕਟਰ ਦਾ। ਟਰੈਕਟਰ ਦੇਵਾਂਗੇ ਬਾਈ ਜਿਹੜਾ ਆਪਣੇ ਚੈਨਲ ਤੇ ਵੀਡੀਓ ਦੇਖ ਕੇ ਆਊਗਾ ਇੱਕ ਲੱਖ ਤੇ ਵੀਹ ਹਜ਼ਾਰ ਦਾ, ਨਵੇਂ ਟਾਇਰਾਂ 'ਚ ਫੋਰਡ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਬਾਈ। ਵਾਹ ਕੇ ਚੈੱਕ ਕਰਕੇ, ਤਸੱਲੀ ਕਰਕੇ ਟਰੈਕਟਰ ਲੈ ਜਾਓ ਬਾਈ। ਕਾਗਜ਼ ਪੱਤਰਾਂ ਦਾ ਐ ਜਮਾ ਓਕੇ ਮਿਲੂ ਬਾਈ ਤੁਹਾਨੂੰ। ਜਿਹੜੀ ਚੀਜ਼ ਆ ਉਹ ਤੁਹਾਨੂੰ ਆਪਾਂ ਦੱਸਤੀ ਵੀ ਇੱਥੋਂ ਪੇਂਟ ਹੋਇਆ ਹੈਗਾ, ਤੇ ਬਾਕੀ ਜਦੋਂ ਤੁਸੀਂ ਕੋਲੇ ਆਉਂਗੇ ਤੁਹਾਨੂੰ ਆਪੇ ਪਤਾ ਲੱਗ ਜੂ ਬਾਈ। ਠੀਕ ਹੈ। ਉਨਾਨਵੇਂ ਮਾਡਲ ਫੋਰਡ ਆ ਗਿਆ, ਇੱਕ ਲੱਖ ਪੰਤਾਲੀ ਹਜ਼ਾਰ ਕੋਈ ਡਿਮਾਂਡ, ਇੱਕ ਲੱਖ ਵੀਹ ਹਜ਼ਾਰ ਦਾ ਰੇਟ ਆਪਾਂ ਦੇ ਦਾਂਗੇ, ਹਜ਼ਾਰ ਰੁਪਈਏ ਚਾਬੀ ਨਾਲ ਛੋੜ ਆ ਬਾਈ।
ਠੀਕ।
ਤੇ ਨੰਬਰ ਸੁਣ ਲਓ ਬਾਈ ਆਪਣਾ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਬਾਈ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਧੰਨਵਾਦ ਬਾਈ।